ਸਾਹਿਲ ਕੁਮਾਰ ਆਪਣੀ ਕਵਿਤਾ ਲੈ ਕੇ ਆ ਰਹੇ ਹਨ, ਮਾਂ ਦੀ ਪੁਕਾਰ।
ਹੱਥ ਵਿੱਚ ਫੋਨ ਜਿਹੜਾ ਪਾਸੇ ਰੱਖ ਦੋ, ਗੱਲ ਇੱਕ ਤੁਹਾਡੇ ਨਾਲ ਵਿਚਾਰਨੀ। ਹੱਥ ਵਿੱਚ ਫੋਨ ਜਿਹੜਾ ਪਾਸੇ ਰੱਖ ਦੋ, ਗੱਲ ਇੱਕ ਤੁਹਾਡੇ ਨਾਲ ਵਿਚਾਰਨੀ। ਅੰਗਰੇਜ਼ੀ ਵਾਲੇ ਰੱਟੇ ਤਾਂ ਲਵਾਈ ਜਾਂਦੇ ਨੇ, ਕੌਨਵੈਂਟਾਂ ਨੇ ਸਿਖਾਉਣੀ ਨੀ ਮੁਹਾਰਨੀ। ਅੰਗਰੇਜ਼ੀ ਵਾਲੇ ਰੱਟੇ ਤਾਂ ਲਵਾਈ ਜਾਂਦੇ ਨੇ, ਕੌਨਵੈਂਟਾਂ ਨੇ ਸਿਖਾਉਣੀ ਨੀ ਮੁਹਾਰਨੀ। 69 ਉਨਾਠਾਂ 'ਚ ਜਵਾਕ ਉਲਝੇ ਤੇ ਬੋਝ ਮੰਨੀ ਜਾਂਦੇ ਇਹ 35 ਅੱਖਰੀ। 69 ਉਨਾਠਾਂ 'ਚ ਜਵਾਕ ਉਲਝੇ ਤੇ ਬੋਝ ਮੰਨੀ ਜਾਂਦੇ ਇਹ 35 ਅੱਖਰੀ। ਛੱਡ ਦਿਓ ਨਾ ਖਹਿੜਾ ਕਿਤੇ ਮਾਂ ਬੋਲੀ ਦਾ, ਕਹਿ ਕੇ ਅੱਜ ਦੇ ਜਵਾਕਾਂ ਦੀ ਆ ਸੋਚ ਵੱਖਰੀ। ਛੱਡ ਦਿਓ ਨਾ ਖਹਿੜਾ ਕਿਤੇ ਮਾਂ ਬੋਲੀ ਦਾ, ਕਹਿ ਕੇ ਅੱਜ ਦੇ ਜਵਾਕਾਂ ਦੀ ਆ ਸੋਚ ਵੱਖਰੀ। ਉਸ ਤੋਂ ਬਾਅਦ ਮੈਂ ਇੱਕ ਪਰਿਵਾਰਕ ਗੀਤ ਆ, ਇੱਕ ਪਰਿਵਾਰਕ ਰਿਸ਼ਤਿਆਂ 'ਚ ਇੱਕ ਭੈਣ ਆਪਦੇ ਭਰਾ ਨੂੰ ਸਮਝਾਉਂਦੀ ਆ, ਫਰਜ਼ ਗਿਣਾਉਂਦੀ ਆ ਵੀ ਭਰਾ ਨੂੰ ਵੀ ਤੇਰੇ ਫਰਜ਼ ਕੀ ਨੇ। ਉਹ ਇੰਸੀਡੈਂਟ ਕਿਵੇਂ ਦਾ ਵੀ ਭਰਾ ਨਸ਼ੇ ਕਰਦਾ, ਭਰਾ ਨਸ਼ੇ ਕਰਦਾ ਤੇ ਮਾਂ ਮੰਜੇ ਤੇ ਬਿਮਾਰ ਪਈ ਆ। ਪਿਓ ਪ੍ਰਤੀ, ਮਾਂ ਪ੍ਰਤੀ ਜੋ ਫਰਜ਼ ਨੇ, ਉਹ ਇਸ ਗੀਤ ਰਾਹੀਂ ਮੈਂ ਬਿਆਨ ਕਰਾਂਗਾ। ਕਿੱਲਿਆਂ ਦੇ ਟੱਕ ਜੋ ਕਨਾਲਾਂ ਵਿੱਚ ਰਹਿ ਗਏ ਨੇ, ਪੁੱਤ ਜਿਨ੍ਹਾਂ ਦੇ ਰਾਹੀ ਨਸ਼ਿਆਂ ਦੇ ਪੈ ਗਏ ਨੇ। ਕਿੱਲਿਆਂ ਦੇ ਟੱਕ ਜੋ ਕਨਾਲਾਂ ਵਿੱਚ ਰਹਿ ਗਏ ਨੇ, ਪੁੱਤ ਜਿਨ੍ਹਾਂ ਦੇ ਰਾਹੀ ਨਸ਼ਿਆਂ ਦੇ ਪੈ ਗਏ ਨੇ। ਇੱਕ ਡੰਗ ਪੱਕਦੀ ਏ ਰੋਟੀ, ਦੂਜੇ ਡੰਗ ਚੁੱਲ੍ਹੇ ਤਵਾ ਚੜ੍ਹਨਾ ਕਿ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਭੈਣ ਪ੍ਰਤੀ ਫਰਜ਼। ਓ ਬਣ ਜਾ ਸਿਆਣਾ ਵੀਰਾ, ਸਿੱਖ ਕੰਮ ਕਾਜ ਵੇ, ਮੈਨੂੰ ਵੀ ਵਿਆਹੁਣਾ ਉੱਤੋਂ ਦੇਣਾ ਪੈਣਾ ਦਾਜ ਵੇ। ਬਣ ਜਾ ਸਿਆਣਾ ਵੀਰਾ, ਸਿੱਖ ਕੰਮ ਕਾਜ ਵੇ, ਮੈਨੂੰ ਵੀ ਵਿਆਹੁਣਾ ਉੱਤੋਂ ਦੇਣਾ ਪੈਣਾ ਦਾਜ ਵੇ। ਤੂੰ ਹੀ ਐ ਚਿਰਾਗ ਸਾਡੇ ਘਰ ਦਾ, ਤੂੰ ਹੀ ਐ ਚਿਰਾਗ ਸਾਡੇ ਘਰ ਦਾ, ਬੇਗਾਨੇ ਕਿਸੇ ਖੜਨਾ ਈ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਬਾਪੂ ਦਾ ਤਾਂ ਸੋਚ ਜਿਹੜਾ ਹਰ ਵਾਰੀ ਸੋਚਦਾ, ਤੈਨੂੰ ਵੀ ਤਾਂ ਪਤਾ ਬੈਂਕ ਵਾਲਿਆਂ ਦੀ ਪਹੁੰਚ ਦਾ। ਬਾਪੂ ਦਾ ਤਾਂ ਸੋਚ ਜਿਹੜਾ ਹਰ ਵਾਰੀ ਸੋਚਦਾ, ਤੈਨੂੰ ਵੀ ਤਾਂ ਪਤਾ ਬੈਂਕ ਵਾਲਿਆਂ ਦੀ ਪਹੁੰਚ ਦਾ। ਕਰਜ਼ਾ ਨੀ ਲੱਥ ਹੋਣਾ ਬਾਪੂ ਤੋਂ, ਤੇ ਗਮ ਤੇਰੇ ਵਿੱਚ ਕੱਖ ਜੁੜਨਾ ਈ ਨਹੀਂ। ਕਰਜ਼ਾ ਨੀ ਲੱਥ ਹੋਣਾ ਬਾਪੂ ਤੋਂ, ਤੇ ਗਮ ਤੇਰੇ ਵਿੱਚ ਕੱਖ ਜੁੜਨਾ ਈ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਅੰਮੜੀ ਦਾ ਹਾਲ ਕਿਵੇਂ ਕਰਾਂ ਮੈਂ ਬਿਆਨ ਵੇ, ਪਲ ਦਾ ਨੀ ਪਤਾ ਕਦੋਂ ਨਿਕਲ ਜੇ ਜਾਣ ਵੇ। ਅੰਮੜੀ ਦਾ ਹਾਲ ਕਿਵੇਂ ਕਰਾਂ ਮੈਂ ਬਿਆਨ ਵੇ, ਪਲ ਦਾ ਨੀ ਪਤਾ ਕਦੋਂ ਨਿਕਲ ਜੇ ਜਾਣ ਵੇ। ਬੂਹੇ ਭੇੜ ਭੇੜ ਫਿਰ ਰੋਏਗਾ, ਤੇ ਟੁੱਟੇ ਹੋਏ ਤਾਰੇ ਕਦੇ ਜੁੜਨਾ ਈ ਨਹੀਂ। ਬੂਹੇ ਭੇੜ ਭੇੜ ਫਿਰ ਰੋਏਗਾ, ਤੇ ਟੁੱਟੇ ਹੋਏ ਤਾਰੇ ਕਦੇ ਜੁੜਨਾ ਈ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਓ ਸਾਹਿਲ ਅਰਦਾਸ ਕਰੇ ਰੱਬਾ ਦੁੱਖ ਤੋੜ ਦੇ, ਵੇ ਪੁੱਤ ਮਾਵਾਂ ਦੇ ਤੂੰ ਸੁੱਖੀ ਸਾਂਦੀ ਘਰੇ ਮੋੜ ਦੇ। ਸਾਹਿਲ ਅਰਦਾਸ ਕਰੇ ਰੱਬਾ ਦੁੱਖ ਤੋੜ ਦੇ, ਵੇ ਪੁੱਤ ਮਾਵਾਂ ਦੇ ਤੂੰ ਸੁੱਖੀ ਸਾਂਦੀ ਘਰੇ ਮੋੜ ਦੇ। ਜਾਰੀ ਰਹੂਗਾ ਸਦਾ ਲਿਖਣਾ, ਇਹੋ ਜਿਹਾ ਗੀਤ ਖੌਰੇ ਜੁੜਨਾ ਕਿ ਨਹੀਂ। ਜਾਰੀ ਰਹੂਗਾ ਸਦਾ ਲਿਖਣਾ, ਇਹੋ ਜਿਹਾ ਗੀਤ ਖੌਰੇ ਜੁੜਨਾ ਕਿ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਛੇਤੀ ਛੇਤੀ ਮੁੜ ਚੱਲ ਘਰ ਵੀਰਿਆ, ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ। ਵੇ ਮਾਂ ਨੇ ਗਈ ਨੇ ਕਦੇ ਮੁੜਨਾ ਈ ਨਹੀਂ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਹੀ ਭਾਵੁਕ ਕਵਿਤਾ। ਅਜੋਕੇ ਸਮੇਂ ਦੀ ਤਰਾਸਦੀ ਕਹਿ ਲਓ ਜਾਂ ਪੰਜਾਬ ਦੀ ਜਵਾਨੀ ਦਾ ਜੋ ਹਾਲ ਅੱਜ ਕੱਲ੍ਹ, ਸੱਚਮੁੱਚ ਹੀ ਮਾਂ ਦਾ।
ਕਈ ਤਰਲੇ ਮਿੰਨਤਾਂ ਕਰਦੇ ਸੀ, ਕਈਆਂ ਦੇ ਵੱਢੇ ਫਾਹੇ ਗਏ। ਉਹ ਕਈ ਤਰਲੇ ਮਿੰਨਤਾਂ ਕਰਦੇ ਸੀ, ਕਈਆਂ ਦੇ ਵੱਢੇ ਫਾਹੇ ਗਏ। ਹੁਣ ਗਲ ਪਿਆ ਢੋਲ ਵਜਾਉਂਦੇ ਨੇ ਜਿੰਨੇ ਵੀ ਬੰਦੇ ਵਿਆਹੇ ਗਏ।
ਕਈ ਤਰਲੇ ਮਿੰਨਤਾਂ ਕਰਦੇ ਸੀ, ਕਈਆਂ ਦੇ ਵੱਢੇ ਫਾਹੇ ਗਏ। ਹੁਣ ਗਲ ਪਿਆ ਢੋਲ ਵਜਾਉਂਦੇ ਨੇ ਜਿੰਨੇ ਵੀ ਬੰਦੇ ਵਿਆਹੇ ਗਏ। ਚਿਹਰੇ ਤੇ ਰੌਣਕ ਦਿਸਦੀ ਨੀ, ਨਾ ਹਾਸੇ ਰਹਿ ਗਏ ਬੁੱਲ੍ਹਾਂ ਤੇ। ਮੇਰੀ ਗੱਲ ਨੂੰ ਸੱਚ ਭਾਵੇਂ ਨਾ ਮੰਨਿਓ, ਪਰ ਛੜਿਆਂ ਦੀ ਘਾਟ ਓ ਫੁੱਲਾਂ ਤੇ। ਮੇਰੀ ਗੱਲ ਨੂੰ ਸੱਚ ਭਾਵੇਂ ਨਾ ਮੰਨਿਓ, ਪਰ ਛੜਿਆਂ ਦੀ ਘਾਟ ਓ ਫੁੱਲਾਂ ਤੇ। ਨੈਕਸਟ ਸੁਣੋ। ਇਹ ਕੋਈ ਬੱਸ ਦੀ ਸੀਟ ਤਾਂ ਹੈ ਨੀ ਗੀ ਜਿਹੜੀ ਬਦਲ ਬਦਲ ਕੇ ਬਹਿ ਜੇਗਾ। ਓਏ ਕੋਈ ਬੱਸ ਦੀ ਸੀਟ ਤਾਂ ਹੈ ਨੀ ਗੀ ਜਿਹੜੀ ਬਦਲ ਬਦਲ ਕੇ ਬਹਿ ਜੇਗਾ। ਓ ਇੱਥੇ ਜਿਹਦੇ ਨਾਲ ਕੇਰਾਂ ਟੰਗਿਆ ਗਿਆ, ਬਸ ਉਸੇ ਹੀ ਜੋਗਾ ਰਹਿ ਜੇਗਾ। ਓਏ ਕੋਈ ਬੱਸ ਦੀ ਸੀਟ ਤਾਂ ਹੈ ਨੀ ਗੀ ਜਿਹੜੀ ਬਦਲ ਬਦਲ ਕੇ ਬਹਿ ਜੇਗਾ। ਇੱਥੇ ਜਿਹਦੇ ਨਾਲ ਕੇਰਾਂ ਟੰਗਿਆ ਗਿਆ, ਬਸ ਉਸੇ ਹੀ ਜੋਗਾ ਰਹਿ ਜੇਗਾ। ਉਹ ਐਕਸ਼ਨ ਮੋਡ 'ਚ ਰਹਿੰਦੀ ਐ, ਚੱਲੇ ਫੌਜੀਆਂ ਵਾਂਗ ਅਸੂਲਾਂ ਤੇ। ਮੇਰੀ ਗੱਲ ਨੂੰ ਸੱਚ ਭਾਵੇਂ ਨਾ ਮੰਨਿਓ, ਪਰ ਛੜਿਆਂ ਦੀ ਘਾਟ ਓ ਫੁੱਲਾਂ ਤੇ। ਮੇਰੀ ਗੱਲ ਨੂੰ ਸੱਚ ਭਾਵੇਂ ਨਾ ਮੰਨਿਓ, ਪਰ ਛੜਿਆਂ ਦੀ ਘਾਟ ਓ ਫੁੱਲਾਂ ਤੇ। ਨੈਕਸਟ। ਛੜਿਆਂ ਦੇ ਚੁੱਲ੍ਹੇ, ਨੋਰਮਲ ਆਪਾਂ ਸੁਣਦੇ ਆਂ ਗੱਲ। ਛੜਿਆਂ ਦੇ ਚੁੱਲ੍ਹੇ ਨਾ ਅੱਗ ਬਲੇ, ਇਹ ਗੱਲ ਕੋਈ ਬਹੁਤੀ ਸੱਚੀ ਨਹੀਂ। ਮੰਨਿਆ ਰੋਟੀ ਨਹੀਂ ਰੜਦੀ, ਪਰ ਰਹੀ ਕਦੇ ਵੀ ਕੱਚੀ ਨਹੀਂ। ਛੜਿਆਂ ਦੇ ਚੁੱਲ੍ਹੇ ਨਾ ਅੱਗ ਬਲੇ, ਇਹ ਗੱਲ ਕੋਈ ਬਹੁਤੀ ਸੱਚੀ ਨਹੀਂ। ਮੰਨਿਆ ਰੋਟੀ ਨਹੀਂ ਰੜਦੀ, ਪਰ ਰਹੀ ਕਦੇ ਵੀ ਕੱਚੀ ਨਹੀਂ। ਉਹ ਟਾਈਮ ਪਾਸ ਜਿਹਾ ਹੋ ਜਾਂਦਾ, ਬੇਸ਼ੱਕ ਹੋ ਜਾਂਦੀਆਂ ਭੁੱਲਾਂ ਨੇ। ਮੇਰੀ ਗੱਲ ਨੂੰ ਸੱਚ ਭਾਵੇਂ ਨਾ ਮੰਨਿਓ, ਪਰ ਛੜਿਆਂ ਦੀ ਘਾਟ ਓ ਫੁੱਲਾਂ ਤੇ। ਮੇਰੀ ਗੱਲ ਨੂੰ ਸੱਚ ਭਾਵੇਂ ਨਾ ਮੰਨਿਓ, ਪਰ ਛੜਿਆਂ ਦੀ ਘਾਟ ਓ ਫੁੱਲਾਂ ਤੇ। ਲਾਸਟ। ਉਹ ਕੋਈ ਤੰਤਰ ਮੰਤਰ ਚੱਲੇ ਨਾ, ਨਾ ਕੋਰਟ ਕਚਹਿਰੀ ਹੱਲ ਕਰੇ। ਉਹ ਕੋਈ ਤੰਤਰ ਮੰਤਰ ਚੱਲੇ ਨਾ, ਨਾ ਕੋਰਟ ਕਚਹਿਰੀ ਹੱਲ ਕਰੇ। ਉਹ ਮੈਨੂੰ ਉਦੋਂ ਤਾਪ ਜਿਹਾ ਚੜ੍ਹ ਜਾਂਦਾ ਜਦ ਸੱਤ ਜਨਮਾਂ ਦੀ ਗੱਲ ਕਰੇ। ਉਹ ਕੋਈ ਕੋਈ ਤੰਤਰ ਮੰਤਰ ਚੱਲੇ ਨਾ, ਨਾ ਕੋਰਟ ਕਚਹਿਰੀ ਹੱਲ ਕਰੇ। ਮੈਨੂੰ ਉਦੋਂ ਤਾਪ ਜਿਹਾ ਚੜ੍ਹ ਜਾਂਦਾ ਜਦ ਸੱਤ ਜਨਮਾਂ ਦੀ ਗੱਲ ਕਰੇ। ਉਹ ਸਾਹਿਲ ਮੌਜ ਕੁਆਰਿਆਂ ਨੂੰ ਉਹਨਾਂ ਜਿਹੀਆਂ ਕਿੱਥੇ ਖੁੱਲ੍ਹਾਂ ਨੇ। ਮੇਰੀ ਗੱਲ ਨੂੰ ਸੱਚ ਭਾਵੇਂ ਨਾ ਮੰਨਿਓ, ਪਰ ਛੜਿਆਂ ਦੀ ਘਾਟ ਓ ਫੁੱਲਾਂ ਤੇ, ਪਰ ਛੜਿਆਂ ਦੀ ਘਾਟ ਓ ਫੁੱਲਾਂ ਤੇ।
ਇੱਕ ਗੱਲ ਬਿਲਕੁਲ ਬਹੁਤ ਵਧੀਆ ਕਹੀ ਆ, ਜੜਿਆਂ ਦੀ ਕੱਟ ਹੁੰਦੀ ਫੁੱਲਾਂ ਲਈ ਆ, ਪਰ ਇੱਕ ਹੋਰ ਸੱਚਾਈ ਰੱਖਦਾ ਤੁਹਾਨੂੰ ਮੈਂ।
ਜਿਨ੍ਹਾਂ ਦਾ ਬਲਾਕ ਹੈ ਜਗਰਾਉਂ। ਇਹ ਕੁਝ ਲੋਕ ਤੱਤ ਜਿਹੜੇ ਨੇ ਉਹ ਪੇਸ਼ ਕਰਨਾ ਚਾਹੁੰਦੇ ਨੇ। ਸਾਹਿਲ ਕੁਮਾਰ।
ਓਏ ਉਹ ਤੁਰੇ ਤਾਂ ਰਾਹ ਬਣਦੇ, ਚੇਂਜ ਨਾ ਕਦੇ ਵੀ ਰੂਟ ਕਰੇ। ਉਹ ਇੱਕ ਸੱਚੀ ਸੁੱਚੀ ਸ਼ਖਸੀਅਤ ਨੂੰ ਸਾਹਿਲ ਕੁਮਾਰ ਸਲੂਟ ਕਰੇ। ਉਹ ਇੱਕ ਸੱਚੀ ਸੁੱਚੀ ਸ਼ਖਸੀਅਤ ਨੂੰ ਸਾਹਿਲ ਕੁਮਾਰ ਸਲੂਟ ਕਰੇ। ਗੱਲ ਮੇਰੀ ਉੱਤੇ ਜ਼ਰਾ ਗੌਰ ਕਰਿਓ, ਬਹੁਤ ਕੁਝ ਹਾਲੇ ਮੇਰੇ ਕੋਲ ਕਹਿਣ ਨੂੰ। ਆਪ ਜੇ ਬੇਗਾਨੀਆਂ ਨਾਲ ਗੱਲ ਕਰੇਗਾ, ਰੋਕ ਲੇਗਾ ਦੱਸ ਕਿਵੇਂ ਸਕੀ ਭੈਣ ਨੂੰ। ਗੱਲ ਮੇਰੀ ਉੱਤੇ ਜ਼ਰਾ ਗੌਰ ਕਰਿਓ, ਬਹੁਤ ਕੁਝ ਹਾਲੇ ਮੇਰੇ ਕੋਲ ਕਹਿਣ ਨੂੰ। ਆਪ ਜੇ ਬੇਗਾਨੀਆਂ ਨਾਲ ਗੱਲ ਕਰੇਗਾ, ਰੋਕ ਲੇਗਾ ਦੱਸ ਫਿਰ ਕਿਵੇਂ ਭੈਣ ਨੂੰ। ਦੂਜਿਆਂ ਦੇ ਲਾਈ ਅੱਗ ਆਪਣੇ ਵੀ ਆਊਗੀ, ਸੇਕ ਉਹਦਾ ਵੇਖੀਂ ਭਾਂਬੜ ਮਚਾਊਗਾ। ਦੂਜਿਆਂ ਦੇ ਲਾਈ ਅੱਗ ਆਪਣੇ ਵੀ ਆਊਗੀ, ਸੇਕ ਉਹਦਾ ਵੇਖੀਂ ਭਾਂਬੜ ਮਚਾਊਗਾ। ਨਾ ਤੂੰ ਰਹੀਂ ਅਣਜਾਣ, ਸਮਾਂ ਬੜਾ ਬਲਵਾਨ, ਤੇਰਾ ਕੀਤਾ ਹੋਇਆ ਤੇਰੇ ਮੂਹਰੇ ਆਊਗਾ। ਨਾ ਤੂੰ ਰਹੀਂ ਅਣਜਾਣ, ਸਮਾਂ ਬੜਾ ਬਲਵਾਨ, ਤੇਰਾ ਕੀਤਾ ਹੋਇਆ ਤੇਰੇ ਮੂਹਰੇ ਆਊਗਾ। ਜੰਮਣ ਤੋਂ ਪਹਿਲਾਂ ਜਿਹਨੇ ਧੀ ਮਾਰਤੀ, ਪਛਤਾਊਗਾ ਜ਼ਰੂਰ, ਉਹਦਾ ਰਹਿਣਾ ਕੱਖ ਨਹੀਂ। ਉਹ ਜਿਹਨੇ ਬੁੱਢੇ ਵਾਰੇ ਮਾਪਿਆਂ ਨੂੰ ਘਰੋਂ ਕੱਢਤਾ, ਉਸ ਬੰਦੇ ਨੂੰ ਤਾਂ ਜੀਣ ਦਾ ਵੀ ਹੱਕ ਨਹੀਂ। ਬੁੱਢੇ ਵਾਰੇ ਮਾਪਿਆਂ ਨੂੰ ਘਰੋਂ ਕੱਢਤਾ, ਉਸ ਬੰਦੇ ਨੂੰ ਤਾਂ ਜੀਣ ਦਾ ਵੀ ਹੱਕ ਨਹੀਂ। ਸਿਆਣਾ ਬੰਦਾ ਕਰਦਾ ਨਹੀਂ ਗੱਲ ਦੋਗਲੀ, ਤੇ ਚੁਗਲਖੋਰ ਬੈਠਾ ਚੁਗਲੀ ਚਲਾਊਗਾ। ਨਾ ਤੂੰ ਰਹੀਂ ਅਣਜਾਣ, ਸਮਾਂ ਬੜਾ ਬਲਵਾਨ, ਤੇਰਾ ਕੀਤਾ ਹੋਇਆ ਤੇਰੇ ਮੂਹਰੇ ਆਊਗਾ। ਨਾ ਤੂੰ ਰਹੀਂ ਅਣਜਾਣ, ਸਮਾਂ ਬੜਾ ਬਲਵਾਨ, ਤੇਰਾ ਕੀਤਾ ਹੋਇਆ ਤੇਰੇ ਮੂਹਰੇ ਆਊਗਾ। ਉਹ ਖੋਰੇ ਕਿਹੜੇ ਵੇਲੇ ਜਾਣਾ ਆ ਚਲਾਨ ਕੱਟਿਆ, ਕਿਹਦੇ ਕੋਲ ਲਾਇਸੈਂਸ ਇੱਥੇ ਪੱਕਾ ਸਾਹਾਂ ਦਾ। ਉਸ ਬੰਦੇ ਦੀ ਗਰੰਟੀ ਕੋਈ ਕੀ ਚੱਕ ਲੂ, ਹੋਇਆ ਨਹੀਂ ਉਹ ਜਿਹੜਾ ਸਕਿਆਂ ਭਰਾਵਾਂ ਦਾ। ਉਸ ਬੰਦੇ ਦੀ ਗਰੰਟੀ ਕੋਈ ਕੀ ਚੱਕ ਲੂ, ਹੋਇਆ ਨਹੀਂ ਉਹ ਜਿਹੜਾ ਸਕਿਆਂ ਭਰਾਵਾਂ ਦਾ। ਉਹ ਇੱਕ ਥਾਲੀ ਖਾਂਦਿਆਂ ਨੂੰ ਕੋਈ ਨਹੀਂ ਜਰਦਾ, ਪੈ ਜਾਵੇ ਫਿੱਕ ਆਪਣਾ ਹੀ ਕੋਈ ਜ਼ੋਰ ਲਾਊਗਾ। ਇੱਕ ਥਾਲੀ ਖਾਂਦਿਆਂ ਨੂੰ ਕੋਈ ਨਹੀਂ ਜਰਦਾ, ਪੈ ਜਾਵੇ ਫਿੱਕ ਆਪਣਾ ਹੀ ਕੋਈ ਜ਼ੋਰ ਲਾਊਗਾ। ਨਾ ਤੂੰ ਰਹੀਂ ਅਣਜਾਣ, ਸਮਾਂ ਬੜਾ ਬਲਵਾਨ, ਤੇਰਾ ਕੀਤਾ ਹੋਇਆ ਤੇਰੇ ਮੂਹਰੇ ਆਊਗਾ। ਤੇਰਾ ਕੀਤਾ ਹੋਇਆ ਤੇਰੇ ਮੂਹਰੇ ਆਊਗਾ।
ਮਿਹਨਤ ਵਾਲਾ ਟਾਪ ਗੇਅਰ ਪੈਂਦਾ ਰੱਖਣਾ, ਸੋਚ ਉੱਚੀ ਰੱਖਣੀ ਹੀ ਕਾਫੀ ਨਹੀਂ ਹੁੰਦੀ। ਕੀਤੀ ਗਲਤੀ ਤਾਂ ਮਾਫ ਤੈਨੂੰ ਰੱਬ ਕਰੂਗਾ, ਸੱਜਣਾ ਚਲਾਕੀਆਂ ਦੀ ਮਾਫੀ ਨਹੀਂ ਹੁੰਦੀ, ਸੱਜਣਾ ਚਲਾਕੀਆਂ ਦੀ ਮਾਫੀ ਨਹੀਂ ਹੁੰਦੀ। ਉਹ ਸਾਹਿਲ ਨੂੰ ਸੁੱਟਣ ਵਾਲੇ ਆਪਣੇ ਹੀ ਬੜੇ, ਬੇਗਾਨਾ ਤੇਰਾ ਛੇਤੀ ਕਿੱਥੋਂ ਭੇਤ ਪਾਊਗਾ। ਉਹ ਸਾਹਿਲ ਨੂੰ ਸੁੱਟਣ ਵਾਲੇ ਆਪਣੇ ਹੀ ਬੜੇ, ਬੇਗਾਨਾ ਤੇਰਾ ਛੇਤੀ ਕਿੱਥੋਂ ਭੇਤ ਪਾਊਗਾ। ਉਹ ਨਾ ਤੂੰ ਰਹੀਂ ਅਣਜਾਣ, ਸਮਾਂ ਬੜਾ ਬਲਵਾਨ, ਤੇਰਾ ਕੀਤਾ ਹੋਇਆ ਤੇਰੇ ਮੂਹਰੇ ਆਊਗਾ।
ਤਾੜੀ ਜ਼ਰੂਰ ਮਾਰੀ, ਮੈਂ ਦੇਖਣੀ ਆ ਵੀ ਇਹ 'ਚ ਤਾੜੀ ਜ਼ਿਆਦਾ ਵੜਦੀ ਆ ਕਿ ਨਹੀਂ ਵੜਦੀ।
ਉਹ ਨਾ ਤੂੰ ਰਹੀਂ ਅਣਜਾਣ, ਸਮਾਂ ਬੜਾ ਬਲਵਾਨ, ਤੇਰਾ ਕੀਤਾ ਹੋਇਆ ਤੇਰੇ ਮੂਹਰੇ ਆਊਗਾ।
ਤਾੜੀ ਮਾਰੀ ਚੱਜ ਨਾਲ ਜਦੋਂ ਮੈਂ ਦੇਖਣਾ ਤੇਰੀ ਆਵਾਜ਼ ਸਪੈਸ਼ਲ ਕੱਢਣੀ।
Thank you. ਆ ਮੈਂ ਬੱਸ 'ਚ ਆਉਂਦਾ ਸੀ ਤੇ ਚਲੋ ਮੈਂ ਤਾਂ ਨਵਾਂ, ਮੈਨੂੰ ਤਾਂ ਇਹ ਡਿਪਾਰਟਮੈਂਟ ਦੇ ਕਈ ਕੰਮ ਨਹੀਂ ਪਤਾ। ਜਿਹੜੇ ਪੁਰਾਣੇ ਟੀਚਰ ਆ, ਉਹ ਜਿਵੇਂ ਆਹ ਤੀਜਾ ਸੈਸ਼ਨ ਆਪਣਾ, ਤੀਸਰਾ ਕਵੀ ਦਰਬਾਰ। ਮੰਨ ਲਓ ਜਿਹੜੇ ਇੱਥੋਂ ਘਰ ਜਾਂਦੇ ਨਾ, ਘਰ ਮੇਲ ਟੀਚਰ ਘਰ ਜਾਂਦੇ ਆ ਤੇ ਘਰ ਦੀਆਂ ਕੀ ਗੱਲਾਂ ਕਰਦੀਆਂ ਨਾ, ਉਹ ਗੱਲਾਂ ਮੈਂ ਸੁਣਾਵਾਂ ਤੁਹਾਨੂੰ, ਠੀਕ ਹੈ? ਸੁਣਿਓ ਧਿਆਨ ਨਾਲ। ਹਾਂਜੀ ਹਾਂਜੀ, ਆਪਸ 'ਚ ਕਨਵਰਸੇਸ਼ਨ ਆ ਦੋਨਾਂ ਜੀਆਂ। ਹਾਂ, ਸਮਝ ਲੱਗ ਗਈ? ਇੱਥੇ ਕਲੀਅਰ ਹੋ ਜਾਣਾ ਤੁਹਾਨੂੰ, ਜ਼ਿਆਦਾ ਪਤਾ ਨਹੀਂ ਲੱਗਦਾ। ਉਹ ਤੇਰੇ ਪਹਿਲਾਂ ਹੀ ਨੀ ਮੁੱਕੇ ਕੰਮ ਕਾਰ ਵੇ, ਉਹ ਤੇਰੇ ਪਹਿਲਾਂ ਹੀ ਨੀ ਮੁੱਕੇ ਕੰਮ ਕਾਰ ਵੇ, ਉਹ ਉੱਤੋਂ ਚੱਲ ਪਿਆ ਕਵੀ ਦਰਬਾਰ ਵੇ। ਉਹ ਤੇਰੇ ਪਹਿਲਾਂ ਹੀ ਨੀ ਮੁੱਕੇ ਕੰਮ ਕਾਰ ਵੇ, ਉਹ ਉੱਤੋਂ ਚੱਲ ਪਿਆ ਕਵੀ ਦਰਬਾਰ ਵੇ। ਜਵਾਕ ਕਰਦੇ ਰਹਿੰਦੇ ਨੇ ਵੇ ਪਾਪਾ ਪਾਪਾ, ਤੇਰਾ ਮੁੱਕਿਆ ਨੀ ਡਾਕਾਂ ਦਾ ਸਿਆਪਾ। ਡਾਕਾਂ ਹੁੰਦੇ ਨਾ ਸਕੂਲਾਂ 'ਚ, ਤੇ ਜਵਾਕ ਕਰਦੇ ਰਹਿੰਦੇ ਨੇ ਵੇ ਪਾਪਾ ਪਾਪਾ, ਤੇਰਾ ਮੁੱਕਿਆ ਨੀ ਡਾਕਾਂ ਦਾ ਸਿਆਪਾ। ਵੇ ਤੈਨੂੰ ਫਿਕਰ ਨੀ ਸੁੰਨੀ ਅੱਡੀ ਉੱਚੀ ਹੀਲ ਦਾ, ਤੂੰ ਇੰਚਾਰਜ ਸਕੂਲ ਮਿਡ ਡੇ ਮੀਲ ਦਾ, ਤੇ ਤੂੰ ਇੰਚਾਰਜ ਸਕੂਲ ਮਿਡ ਡੇ ਮੀਲ ਦਾ। ਵੇ ਤੂੰ ਪੁੱਛ ਤਾਂ ਲੈਣਾ ਏ, ਪਰ ਕੀਤਾ ਕੀ ਊ ਮੇਰੀ ਤੂੰ ਚੁਆਇਸ ਦਾ। ਉਹ ਘਰ ਵਾਲੇ ਪੁੱਛ ਤਾਂ ਲੈਂਦੇ, ਪਰ ਕਹਿੰਦੇ ਚੱਲ ਇਹ ਵੇਖ ਜੋ ਵੀ ਹੋ ਗਿਆ ਤਾਂ ਹੋ ਗਿਆ, ਉਹਦਾ ਨਾਂ ਸੀ। ਉਹ ਘਰ ਵਾਲੇ ਕਹਿੰਦੇ ਆ ਵੀ ਵੇ ਤੂੰ ਪੁੱਛ ਤਾਂ ਲੈਣਾ ਏ, ਪਰ ਕੀਤਾ ਕੀ ਊ ਮੇਰੀ ਤੂੰ ਚੁਆਇਸ ਦਾ, ਮੇਰੀ ਤੂੰ ਚੁਆਇਸ ਦਾ। ਉਹ ਮੇਰੇ ਨਾਲੋਂ ਵੱਧ ਦਾ ਫਿਕਰ ਤੈਨੂੰ ਯੂਡਾਈਸ ਦਾ। ਵੇ ਤੂੰ ਪੁੱਛ ਤਾਂ ਲੈਣਾ ਏ, ਪਰ ਕੀਤਾ ਕੀ ਊ ਮੇਰੀ ਤੂੰ ਚੁਆਇਸ ਦਾ। ਵੇ ਸਾਰਾ ਦਿਨ ਫਿਕਰ ਤੈਨੂੰ ਵੇ ਯੂਡਾਈਸ ਦਾ। ਪੈਸੇ ਖੁੱਲ੍ਹੇ ਨੇ ਤੇ ਟਾਈਮ ਵੱਲੋਂ ਥੋੜ੍ਹਾ ਹੱਥ, ਪੈਸੇ ਖੁੱਲ੍ਹੇ ਨੇ ਤੇ ਟਾਈਮ ਵੱਲੋਂ ਟੈਟ ਥੋੜ੍ਹਾ ਹੱਥ ਨੀ। ਇੱਕ ਕੰਪੀਟੈਂਸੀਆਂ ਨੀ ਚੇਤੇ, ਉੱਤੋਂ ਚੱਲਦਾ ਮਿਸ਼ਨ ਸਮਰੱਥ ਨੀ।
ਪੈਸੇ ਜ਼ਰੂਰ ਆਏ, ਪੈਸੇ ਖੁੱਲ੍ਹੇ ਨੇ ਤੇ ਟਾਈਮ ਵੱਲੋਂ ਹੱਥ ਥੋੜ੍ਹਾ ਤੰਗ, ਪੈਸੇ ਖੁੱਲ੍ਹੇ ਨੇ ਤੇ ਟਾਈਮ ਵੱਲੋਂ ਟਾਈਟ ਥੋੜ੍ਹਾ ਹੱਥ ਨੀ, ਇੱਕ ਕੰਪੀਟੈਂਸੀਆਂ ਨੀ ਚਿੱਤ ਉੱਤੋਂ ਚੱਲਦਾ ਮਿਸ਼ਨ ਸਮਰੱਥ ਨੀ। ਇੱਕ BLO ਡਿਊਟੀ ਵਾਲਾ, ਵੇ ਤੂੰ ਟੈਗ BLO ਦਾ ਲਵਾ ਲੈ ਜਾ ਕੇ ਕੋਰਟਾਂ ਤੇ, ਵੇ ਤੂੰ ਟੈਗ BLO ਦਾ ਲਵਾ ਲੈ ਜਾ ਕੇ ਕੋਰਟਾਂ ਤੇ, ਤੇ ਚੌਥੇ ਦਿਨ ਡਿਊਟੀ ਆਈ ਰਹਿੰਦੀ ਤੇਰੀ ਵੋਟਾਂ ਤੇ, ਵੇ ਚੌਥੇ ਦਿਨ ਡਿਊਟੀ ਆਈ ਰਹਿੰਦੀ ਤੇਰੀ ਵੋਟਾਂ ਤੇ। ਉਹ ਗੱਲ ਤੁਹਾਡੇ ਦਿਲਾਂ ਦੀ ਕਲਮ ਆਪਣੀ ਨਾ ਮਾਪਦਾ, ਗੱਲ ਤੁਹਾਡੇ ਦਿਲਾਂ ਦੀ ਕਲਮ ਆਪਣੀ ਨਾ ਮਾਪਦਾ। ਉਹ ਟਾਈਮ ਘੱਟ ਸੀ, ਮੈਂ ਤਾਂ ਸਿੱਖਿਆ ਵਿਭਾਗ ਸਾਰਾ ਛਾਪਦਾ। ਉਹ ਟਾਈਮ ਘੱਟ ਸੀ, ਉਹ ਮੈਂ ਤਾਂ ਸਿੱਖਿਆ ਵਿਭਾਗ ਸਾਰਾ ਛਾਪਦਾ। Thank you.